ਅੰਦਰ ਆ ਜਾਓ।
ਬਸ।
ਜੈ ਪੀਰ।
नहीं नहीं, इसको नीचे रखो। दे दो आप सब लो भी सब।
ਜੈਕਾਰਾ ਸਭ ਦੀਆਂ ਮਨੋਕਾਮਨਾ ਪੂਰੀਆਂ ਕਰਨ ਵਾਲੀ ਦਾ, ਬੋਲ ਸੱਚੇ ਦਰਬਾਰ ਕੀ ਜੈ। ਹਰ ਹਰ ਮਹਾਦੇਵ, ਹਰ ਹਰ ਮਹਾਦੇਵ, ਹਰ ਹਰ ਮਹਾਦੇਵ, ਹਰ ਹਰ ਮਹਾਦੇਵ। ਜੈ ਸ਼੍ਰੀ ਭੋਲੇ ਭੰਡਾਰੀ ਭੋਲੇਨਾਥ, ਨਾਥੋਂ ਕੇ ਨਾਥ, ਸਦਾ ਹੀ ਜੈ।
ਓਮ ਨਮः ਸ਼ਿਵਾय, ਓਮ ਨਮः ਸ਼ਿਵਾय।
ਦੀਆਂ ਹੀ ਵਡਿਆਈਆਂ। ਕਹਿ ਨਾਨਕ ਸੁਨਹੁ ਸੰਤਹੁ, ਸ਼ਬਦ ਧਰਹੁ ਜਿਤ ਘਰ ਸੁਭਾਗੈ। ਘਰ ਸੁਭਾਗੈ ਸ਼ਬਦ ਵਾਜੇ, ਕਲਾ ਜਿਤ ਕਰ ਧਾਰੀਆ। ਪੰਚ ਦੂਤ ਤੁਧ ਵਸ ਕੀਤੇ, ਕਾਲ ਕੰਟਕ ਮਾਰਿਆ। ਧੁਰ ਕਰਮ ਪਾਇਆ ਤੁਧ ਜਿਨ ਕੋ, ਸੇ ਨਾਮ ਹਰਿ ਕੈ ਲਾਗੇ। ਕਹਿ ਨਾਨਕ ਤਹ ਸੁਖ ਹੋਆ, ਤਿਤ ਘਰ ਸੁਣਤੇ ਪੁਨੀਤ ਗਿਣਤੀ ਪਵਿੱਤ, ਸਤਿਗੁਰ ਰਹਿਆ ਭਰਪੂਰੇ। ਜਿਨੀ ਨਾਮ ਧਿਆਇਆ, ਨਾਨਕ ਤੇ ਮੁਖ ਉਜਲੇ, ਕੇਤੀ ਛੁੱਟੀ ਨਾਲ। ਵਾਹਿਗੁਰੂ ਜੀ। ਅਰਦਾਸ। ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ। ਧਿਆਨ ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਸੇਵਾ ਦੇ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸਵਾਸਾਂ ਨਾਲ ਨਿਭਾਈ, ਤਿਨਾਂ ਘਰ ਦਾ ਸ਼ੁਕਰਾਨਾ ਕਰਦਿਆਂ ਹਾਜ਼ਰੀਆਂ ਭਰੀਆਂ। ਆਪ ਜੀ ਦੇ ਪਾਵਨ ਚਰਨਾਂ 'ਚ ਅਰਦਾਸ ਬੇਨਤੀ ਜੋਦੜੀ ਕਰਵਾ ਰਹੀ ਹੈ, ਕਿਰਪਾ ਕਰਨੀ ਸ਼੍ਰੀ ਰਾਜਨ ਗਰਗ ਜੀ ਦੇ ਸਿਰ ਤੇ ਮਿਹਰਾਂ ਭਰਿਆ ਹੱਥ ਰੱਖ ਕੇ ਪਾਰਟੀ ਦੀ, ਦੇਸ਼ ਦੀ, ਸਮਾਜ ਦੀ ਸੇਵਾ ਭਾਵਨਾ ਦੀ ਬਲ ਬੁੱਧੀ ਬਖਸ਼ਿਸ਼ ਕਰਨੀ, ਬਲ ਉਦਮ ਬਖਸ਼ਿਸ਼ ਕਰਨਾ, ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਸਰੀਰਕ ਦੇਹ ਅਰੋਗਤਾ, ਤੰਦਰੁਸਤੀ, ਚੜ੍ਹਦੀ ਕਲਾ ਬਖਸ਼ਣੀ, ਰਹਿੰਦੇ ਕਾਰਜ ਰਾਸ ਕਰਨੇ, ਸੇਵਾ ਭਾਵਨਾ ਦਾ ਬਲ ਬਖਸ਼ਣਾ, ਘਰ ਪਰਿਵਾਰ ਦੇ ਵਿੱਚ ਸੁੱਖ ਸ਼ਾਂਤੀ ਬਖਸ਼ਿਸ਼ ਕਰਨੀ, ਆਈ ਹੋਈ ਸੰਗਤ ਦੀ ਹਾਜ਼ਰੀ ਤਿਲ ਫੁੱਲ ਭੇਟਾ ਮਾਇਆ ਪ੍ਰਵਾਨ ਕਰਨੀ, ਸੇਵਕ ਪਰਿਵਾਰ ਸੰਗਤ ਵੱਲੋਂ।
ਆਪ ਜੀ ਨੂੰ ਸੁੰਦਰ ਮਾਲੇ ਪੋਸ਼ਾਕੇ ਭੇਟਾ ਕੀਤੇ ਅੰਗੀਕਾਰ ਕਰਨੇ, ਸੇਵਕਾਂ ਦੇ ਲੋਕ ਪਰਲੋਕ ਚ ਪਰਦੇ ਰੱਖਣੇ, ਅੰਗ ਸੰਗ ਸਹਾਈ ਹੋਣਾ। ਆਪ ਜੀ ਦੀਆਂ ਬਖਸ਼ੀਆਂ ਦਾਤਾਂ ਵਿੱਚੋਂ ਤੇ ਹਾਵਲ ਕੜਾਹ ਪ੍ਰਸ਼ਾਦ ਦੀ ਦੇਗ ਸਦਕੇ ਹਾਜ਼ਰ ਹੈ, ਦਰ ਪ੍ਰਵਾਨ ਹੋਵੇ। ਪ੍ਰਵਾਨ ਹੋਇਆ ਪ੍ਰਸ਼ਾਦ ਸੰਗਤ ਵਿੱਚ ਵਰਤੇ ਛੇ ਪੌੜੀਆਂ ਆਨੰਦ ਸਾਹਿਬ ਦੀ ਬਾਣੀ ਦੀ ਅਰਦਾਸ। ਅੱਖਰ ਵਾਧਾ ਘਾਟਾ ਭੁੱਲ ਚੁੱਕ ਮਾਫ ਕਰਨੀ, ਪੜ੍ਹੀ ਸੁਣੀ ਬਾਣੀ ਪ੍ਰਵਾਨ ਕਰਨੀ, ਬਾਣੀ ਦਾ ਭਾਵ ਸੰਗਤ ਨੂੰ ਬਖਸ਼ਣਾ, ਆਈਆਂ ਸੰਗਤਾਂ ਨੂੰ, ਪਰਿਵਾਰ ਨੂੰ।
ਰੂਪ ਸਿੰਘ ਜੀ, ਕਿਰਨਜੀਤ ਸਿੰਘ ਗੈਰੀ ਜੀ, ਬਲਜਿੰਦਰ ਠੇਕੇਦਾਰ ਜੀ, ਮਲਕੀਤ ਸਿੰਘ ਜੀ, ਸਾਰਿਆਂ ਨੂੰ ਆਪਣੇ ਸ- ਆਪਣੇ ਬਲਵੰਤ ਰਾਏ ਨਾਥ ਸਾਹਿਬ ਤੇ ਜਿੰਨੇ ਵੀ ਸੀਨੀਅਰ ਆਗੂ ਸਾਹਿਬਾਨ ਸਾਰੇ ਆ ਜਾਓ, ਜਿੰਨਿਆਂ ਤੋਂ ਖੜਾ ਹੋਇਆ ਜਾਂਦਾ। ਮੈਂ ਸਾਰਿਆਂ ਨੂੰ ਬੇਨਤੀ ਕਰਦਾ ਸਾਰੇ ਮੰਚ ਤੇ ਆ ਜਾਣ। ਉਹਨਾਂ ਸਾਰੀ ਜਥੇਬੰਦੀ ਵੱਲੋਂ ਸਾਡੇ ਅਰੁਣ ਵਧਾਵਨ ਜੀ ਵੀ ਆਏ ਆ, ਸਾਡੇ ਬਲਵੰਤ ਰਾਏ ਨਾਥ ਜੀ, ਬਲਰਾਜ ਪੱਕਾ ਜੀ, ਤੁਸੀਂ ਵੀ ਆਓ, ਸਾਰੇ ਆਓ। ਔਰ ਮੇਰੀ ਭੈਣ ਅਮਰਤ ਗਿੱਲ ਜੀ, ਉਹ ਵੀ ਆ ਜਾਓ ਪਲੀਜ਼। ਸਾਰਿਆਂ ਨੂੰ ਬੇਨਤੀ ਹੈ ਵੀ ਆਪਾਂ ਸਾਰੇ ਰਲ ਮਿਲ ਕਰਕੇ ਆਪਣੇ ਪ੍ਰਧਾਨ ਜੀ ਨੂੰ ਇਹ ਜ਼ਿੰਮੇਵਾਰੀ ਦੀ ਜਿਹੜੀ ਪ੍ਰਧਾਨ ਜੀ ਉਹ ਵੀ ਆ ਜਾਣ। ਬੇਨਤੀ ਕਰੂੰਗਾ ਮੈਂ ਸ਼ੋਕ ਪ੍ਰਧਾਨ ਜੀ ਨੂੰ, ਮਾਸਟਰ ਹਰਮੰਦਰ ਸਿੰਘ ਜੀ ਆਏ? ਬੋਲੇ ਸੋ ਨਿਹਾਲ। ਦੋ ਮਿੰਟ ਬਾਈ, ਇੱਕ ਬਾਬਾ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਕਰਾਂ। ਇੱਕ ਆਪਣੇ ਗੁਰਦੁਆਰਾ ਸਾਹਿਬ ਮਾਡਲ ਟਾਊਨ ਦੀ ਮੈਨੇਜਮੈਂਟ ਕਮੇਟੀ, ਉਹਨਾਂ ਵੱਲੋਂ ਸੁੱਚਾ ਸਿੰਘ ਵਾਲੀਆ ਜੀ, ਗੁਰਦੁਆਰਾ ਸਾਹਿਬ ਮਾਡਲ ਟਾਊਨ ਦੀ ਜੋ ਜਥੇਬੰਦੀ, ਅਰੁਣ ਵਧਾਵਨ ਜੀ ਆ ਜਾਓ, ਆ ਜਾਓ। ਉਹਨਾਂ ਦੀ ਮੈਨੇਜਮੈਂਟ ਕਮੇਟੀ ਵੱਲੋਂ ਵੀ ਸੁੱਚਾ ਸਿੰਘ ਵਾਲੀਆ ਜੀ। ਨਹੀਂ, ਇੱਕੋ ਹੀ ਪਾਉਣਾ, ਇੱਕੋ ਹੀ ਪਾਉਣਾ, ਇੱਕੋ ਹੀ ਪਾਉਣਾ, ਆ ਜਾਓ। ਬਹੁਤ ਬਹੁਤ ਧੰਨਵਾਦ। ਰਾਜਨ ਗਰਗ ਜੀ ਦਾ ਸਨਮਾਨ ਜ਼ਿਲ੍ਹਾ ਪ੍ਰਧਾਨ ਦੇ। ਬੋਲੇ ਸੋ ਨਿਹਾਲ। ਸੋ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਹੁਣ ਮੈਂ ਬੇਨਤੀ ਕਰੂੰਗਾ ਰਾਜਨ ਗਰਗ ਜੀ ਦੋ ਮਿੰਟ ਵਾਸਤੇ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਨਗੇ ਸਾਰੀ ਸੰਗਤ ਕਿ ਪਹਿਲਾਂ ਕੜਾਹ ਪ੍ਰਸ਼ਾਦ ਦੀਆਂ ਦੇਗਾਂ ਵਰਤਾਈਆਂ ਜਾਣਗੀਆਂ। ਪਹਿਲਾਂ ਕੜਾਹ ਪ੍ਰਸ਼ਾਦ ਦੀ ਦੇਗ ਵਰਤਾਈ ਜਾਏਗੀ, ਦੇਗ ਪ੍ਰਾਪਤ ਕਰਕੇ।
ਗੁਰਦੁਆਰਾ ਸਾਹਿਬ ਪਹੁੰਚੇ।
ਅਸੀਂ ਸਮੁੱਚੀ Congressparty ਦੀ ਜ਼ਿਲ੍ਹੇ ਦੀ ਲੀਡਰਸ਼ਿਪ ਤੇ ਵਰਕਰ ਸਾਹਿਬਾਨ ਅਕਾਲ ਪੁਰਖ ਗੁਰੂ ਮਹਾਰਾਜ ਉਹਨਾਂ ਦਾ ਸ਼ੁਕਰਾਨਾ ਕਰਨ ਵਾਸਤੇ ਆਏ ਸੀ। ਸਮੁੱਚੀ Congressparty ਨੇ ਸਾਨੂੰ ਦੁਬਾਰਾ ਸਾਡੇ 'ਚ ਵਿਸ਼ਵਾਸ ਪ੍ਰਗਟਾਇਆ। ਵਰਕਰ ਸਾਹਿਬਾਨ ਦੇ ਸਹਿਯੋਗ ਨਾਲ, ਉਹਨਾਂ ਦੀਆਂ ਭਾਵਨਾਵਾਂ ਨਾਲ ਸਮੁੱਚੀ Congress ਦੀ ਲੀਡਰਸ਼ਿਪ ਨੇ ਦਾਸ ਨੂੰ ਦੁਬਾਰਾ Congressparty ਦੀ ਮੁੜ ਸੇਵਾ ਕਰਨ ਦਾ ਮੌਕਾ ਦਿੱਤਾ ਹੈ। ਅਸੀਂ ਸ਼ੁਕਰਾਨੇ ਵਜੋਂ ਇੱਕੋ ਹੀ ਗੱਲ ਅਰਦਾਸ ਕਰਨ ਆਏ ਸੀ ਕਿ ਹੇ ਅਕਾਲ ਪੁਰਖ, ਸਾਨੂੰ ਨਿਮਰਤਾ, ਸਦਬੁੱਧੀ, ਹੰਕਾਰ ਰਹਿਤ ਸਭ ਨਾਲ ਰਲ ਮਿਲ ਕੇ ਚੱਲਣ ਦੀ, ਹਰੇਕ ਦੇ ਦਰਵਾਜ਼ੇ ਤੇ ਜਾ ਕੇ ਮਿਹਨਤ ਕਰਨ ਦੀ ਤੇ ਨਾਲ ਲੈ ਕੇ, ਸਹਿਯੋਗ ਲੈ ਕੇ Congress ਪਾਰਟੀ ਦੀ ਚੜ੍ਹਦੀ ਕਲਾ ਕਰਨ ਵਾਸਤੇ ਸਰਦਾਰ ਅਮਰਿੰਦਰ ਸਿੰਘ ਰਾਜਾ ਵੜਿੰਗ ਪ੍ਰਧਾਨ ਜੀ, ਜਿਨ੍ਹਾਂ ਨੇ ਸਾਨੂੰ ਪਹਿਲਾਂ ਸੇਵਾ ਦਿੱਤੀ, ਅਸੀਂ ਸਾਰਿਆਂ ਨੇ ਰਲ ਕੇ ਜਥੇਬੰਦੀ ਦਾ ਕੰਮ ਕੀਤਾ, ਬੂਥ ਕਮੇਟੀਆਂ ਤੱਕ ਦਾ ਕੰਮ ਕੀਤਾ, ਸਾਰੀ ਪਾਰਟੀ ਦਾ ਜੋ ਵੀ ਸੰਦੇਸ਼ ਆਦੇਸ਼ ਆਇਆ ਅਸੀਂ ਸਾਰਿਆਂ ਨੇ ਰਲ ਕੇ ਕੀਤਾ। ਉਸੇ ਤਰੀਕੇ ਨਾਲ ਜੋ ਸਾਡੇ ਵੜਿੰਗ ਸਾਹਿਬ ਪ੍ਰਧਾਨ ਜੀ ਦਾ ਤੇ ਸਮੁੱਚੀ Congress ਦੀ ਲੀਡਰਸ਼ਿਪ ਦਾ ਜੋ ਵੀ ਆਦੇਸ਼ ਹੁਕਮ ਆਵੇ, ਅਸੀਂ ਉਹਨੂੰ ਨਿਭਾਉਣ ਵਾਸਤੇ ਪੂਰਨ ਹੋ ਸਕੀਏ। ਅਸੀਂ ਹਰ ਇਨਸਾਨ ਨਾਲ, ਹਰ ਵਰਕਰ ਨਾਲ, ਹਰ ਥਾਂ ਤੇ ਹਰ ਲੜਾਈ ਜੋ ਕਿਸੇ ਨਾਲ ਧੱਕੇਸ਼ਾਹੀ ਦੀ ਹੋਵੇ ਜਾਂ ਸਮਾਜ 'ਚ ਵੀ ਕਿਸੇ ਨਾਲ ਕੋਈ ਲੜਾਈ ਹੋਵੇ, ਤਾਂ ਅਸੀਂ ਸਾਰੇ ਰਲ ਮਿਲ ਕੇ ਉਸ ਨਾਲ ਨਿਭੀਏ। ਗੁਰੂ ਮਹਾਰਾਜ ਨੂੰ ਅਸੀਂ ਇਹੀ ਅਰਦਾਸ ਕੀਤੀ ਹੈ, ਬੇਨਤੀਆਂ ਕੀਤੀਆਂ ਤੇ ਸਾਰੇ ਰਲ ਕੇ Congressparty ਦੀ ਚੜ੍ਹਦੀ ਕਲਾ ਵਾਸਤੇ ਕੰਮ ਕਰਾਂਗੇ।
ਦੂਜੀ ਵਾਰ ਤੁਹਾਡੇ ਮੋਢਿਆਂ ਤੇ ਬੋਝ ਪਾਇਆ ਗਿਆ ਹੈਗਾ, ਕਿਸ ਤਰ੍ਹਾਂ ਦੇਖਦੇ ਹੋ ਕਿ ਜਿਹੜੇ ਕੰਮ ਹੈਗੇ ਉਹ ਕਿਸ ਤਰ੍ਹਾਂ ਹੁੰਦੇ?
ਦੇਖੋ, ਮੈਂ ਪਹਿਲਾਂ ਕਿਹਾ ਵੀ ਪਾਰਟੀ ਨੇ ਵਰਕਰ ਸਹਿਬਾਨ ਦੇ ਸਾਹਾਂ ਤੇ ਵਿਸ਼ਵਾਸ ਕਰਕੇ ਮੈਨੂੰ ਦੁਬਾਰਾ ਇਹ ਚਾਂਸ ਦਿੱਤਾ ਹੈ। ਜਦੋਂ ਦੁਬਾਰਾ ਮੌਕਾ ਮਿਲਦਾ ਹੈ, ਉਦੋਂ ਉਦੋਂ ਵੱਧ ਸਹਿਣਸ਼ੀਲਤਾ, ਸਹਿਜਤਾ ਤੇ ਨਿਮਰਤਾ ਨਾਲ ਕੰਮ ਵੱਧ ਕਰਨਾ ਪੈਣਾ ਹੈ, ਕਿਉਂਕਿ ਪੁਰਾਣੀ ਚੀਜ਼ ਨੂੰ ਬਰਕਰਾਰ ਰੱਖਣ ਵਾਸਤੇ ਨਿਮਰਤਾ ਵਾਂਗੂ ਜਿਵੇਂ ਦਰਖਤ ਹੈ, ਉਹ ਤੇ ਫਲ ਲੱਗਦਾ ਤਾਂ ਝੁਕਦਾ ਹੈ। ਤਾਂ ਮੈਨੂੰ ਲੱਗਦਾ ਵੀ ਜੇ ਮੇਰੇ ਤੇ ਦੁਬਾਰਾ ਸਭ ਨੇ ਵਿਸ਼ਵਾਸ ਕੀਤਾ, ਮੈਨੂੰ ਝੁਕ ਕੇ ਨਿਮਰਤਾ ਨਾਲ, ਔਰ ਮੈਂ ਕੋਸ਼ਿਸ਼ ਕਰੂੰਗਾ ਅਕਾਲ ਪੁਰਖ ਦੇ ਚਰਨਾਂ 'ਚ ਅਰਦਾਸਾਂ ਕਰਦਾ ਹੋਇਆ ਕਿ ਜਿੱਥੇ ਤੱਕ ਵੀ ਕੋਈ ਵੀ ਸੇਵਾ ਲੱਗੂਗੀ, ਮੈਂ ਉਹਨੂੰ ਤਨਦੇਹੀ ਨਾਲ ਨਿਭਾ ਸਕਾਂ।
ਪੁਰਾਣੇ ਰੁੱਸੇ ਹੋਏ ਜੀ ਮਨਾਉਣ ਦੀ ਗੱਲ ਕਹੀ ਹੈ ਤੁਸੀਂ, ਪੁਰਾਣੇ ਜਿਹੜੇ ਰੁੱਸੇ ਗਿਲੇ ਹੈਗੇ ਆ ਉਹ ਵੀ ਲੈ ਕੇ ਆਉਂਗੇ ਜੀ ਨਾਲ?
ਕੋਈ ਪੁਰਾਣਾ ਸਾਡੇ ਕੋਈ ਵੀ ਰੁੱਸਿਆ ਨਹੀਂ ਹੋਇਆ। ਹਰ ਪਾਰਟੀ ਪਾਰਟੀ ਬੀਜੇਪੀ ਦੇਖ ਲਓ Bathinda ਏ, ਆਮ ਆਦਮੀ ਦੇਖ ਲਓ, ਅਕਾਲੀ ਦਲ ਦੇਖ ਲਓ, ਜਿਹੜੇ ਪਾਰਟੀਆਂ ਵੱਡੀਆਂ ਹੁੰਦੀਆਂ ਉਹਨਾਂ ਦੇ ਵਿੱਚ ਆਪਸੀ ਮਾੜਾ ਮੋਟਾ ਵਿਚਾਰਾਂ ਦਾ ਆਦਾਨ ਪ੍ਰਦਾਨ ਹੁੰਦਾ। ਹਰ ਬੰਦੇ ਦੀ ਮੰਗ ਹੁੰਦੀ ਹੈ, ਚਾਹ ਹੁੰਦੀ ਹੈ, ਹਰ ਬੰਦੇ ਦੀ ਇੱਛਾ ਹੁੰਦੀ ਹੈ ਕਿ ਮੈਂ ਪਾਰਟੀ 'ਚ ਕੰਮ ਕਰਦਾ, ਮੈਨੂੰ ਮਿਲੇ। ਕੋਈ ਵੀ ਰੁੱਸਿਆ ਨਹੀਂ ਹੋਇਆ, ਸਾਰੇ ਹਾਜ਼ਰ ਹੈ, ਸਾਰੇ ਨਾਲ ਹੈ, ਪੰਜੇ ਦੇ ਨਾਲ ਕੱਲੇ ਕੱਲੇ ਸਾਥੀ ਦੀ ਭਾਵਨਾ ਹੈ।
ਡਬਲ ਮਿਹਨਤ ਕਰਨੀ ਪਊਗੀ ਰਾਜੂ ਜਿਵੇਂ
ਮਿਹਨਤ ਤਾਂ ਪਹਿਲਾਂ ਵੀ ਕਰਾਂਗੇ ਜੇ ਗੁਰੂ ਮਹਾਰਾਜ ਸਾਨੂੰ ਬਲ ਬਖਸ਼ਣ। ਮੈਂ ਤਾਂ ਪਹਿਲਾਂ ਹੀ ਕਿਹਾ ਕਿ ਮਿਹਨਤ ਕਰਨ ਵਾਸਤੇ ਅਸੀਂ ਕੋਈ ਵੀ ਕਸਰ ਨਹੀਂ ਛੱਡਾਂਗੇ।
ਸਤਾਈ ਦੀਆਂ ਵੀ ਤਿਆਰੀਆਂ ਕੀਤੀਆਂ ਜਾਣ।
ਸਤਾਈ ਚ Congressparty ਦੀ ਪੰਜਾਬ 'ਚ ਸਰਕਾਰ ਬਣਾਉਣ ਵਾਸਤੇ ਅਸੀਂ ਸਮੁੱਚੀ Congress ਦੀ ਲੀਡਰਸ਼ਿਪ Bathinda ਏ ਤੇ ਪੂਰੇ ਪੰਜਾਬ 'ਚ ਕਿਸੇ ਵੀ ਤਰੀਕੇ ਨਾਲ, ਕਿਸੇ ਵੀ ਤਨ ਮਨ ਧਨ ਸੇਵਾ ਭਾਵਨਾ ਨਾਲ ਅਸੀਂ ਕੰਮ ਕਰਕੇ ਪੰਜਾਬ 'ਚ ਦੁਬਾਰਾ ਸਰਕਾਰ ਬਣਾਉਣ ਦੀ ਪੂਰੀ ਲੋਕਾਂ ਦੇ ਅੱਗੇ ਬੇਨਤੀਆਂ ਕਰਾਂਗੇ, ਗੁਰੂ ਚਰਨਾਂ 'ਚ ਅਰਦਾਸਾਂ ਕਰਾਂਗੇ, ਭੁੱਲਾਂ ਬਖਸ਼ਾਵਾਂਗੇ, ਕੋਈ ਗਲਤੀਆਂ ਹੋਈਆਂ ਉਹਨਾਂ ਵਾਸਤੇ ਲੋਕਾਂ ਤੋਂ ਅਸੀਂ ਕਹਾਂਗੇ ਕਿ ਲੋਕਾਂ ਜਿਹੜੇ ਤੁਸੀਂ ਆਪ ਪਿਛਲਿਆਂ ਨੇ ਕੀਤੀ ਹੈ, ਇਹਨਾਂ ਤੋਂ ਬਚਣ ਵਾਸਤੇ Congress ਨੂੰ ਦੁਬਾਰਾ ਲਿਆਉਣਾ ਜ਼ਰੂਰੀ ਹੈ।
ਰਾਜਨ ਗਰਗ ਜੀ ਨੂੰ ਦੁਬਾਰਾ ਪ੍ਰੈਜ਼ੀਡੈਂਟ ਬਣਾਇਆ ਗਿਆ ਔਰ ਸਾਡੀ ਸਾਰੀ ਲੀਡਰਸ਼ਿਪ ਇਨਕਲੂਡਿੰਗ ਵਰਕਰ, ਸਾਰੇ ਵਿੰਗਸ ਦੇ ਜਿਹੜੇ ਹੈੱਡ ਹੈ ਔਰ ਵਰਕਰ ਸਾਹਿਬਾਨ, ਬੂਥ ਵਰਕਰ ਜਿਹੜੇ ਬੂਥਾਂ ਤੇ ਡਿਊਟੀ ਦੇਣ ਵਾਲੇ, ਸਾਰੇ ਅਸੀਂ ਇੱਥੇ ਇਕੱਠੇ ਹਾਂ। ਇੱਕ ਹਾਰ ਦੀ ਤਰ੍ਹਾਂ ਗੁਰੂ ਘਰ ਦੇ ਵਿੱਚ ਹਾਜ਼ਰ ਨਾਜ਼ਰ ਹੋ ਕੇ ਸਭ ਨੇ ਇਹ ਪ੍ਰਣ ਲਿਆ ਕਿ ਆਉਣ ਵਾਲੇ ਸਮੇਂ 'ਚ ਜੋ Congress ਪਾਰਟੀ ਦੀਆਂ ਪਾਲਿਸੀਜ਼ ਹੈ ਔਰ ਹਿੰਦੁਸਤਾਨ ਦੀਆਂ ਦੂਸਰੀ ਪਾਰਟੀਆਂ ਨਾਲੋਂ, ਫੋਰ ਐਗਜ਼ਾਮਪਲ ਅਗਰ ਭਾਰਤੀ ਜਨਤਾ ਪਾਰਟੀ ਹੈ, ਉਹ 'ਤੇ ਇੱਕ ਠੱਪਾ ਹੈ ਕਿ ਹਿੰਦੁਸਤਾਨ ਨੂੰ ਸਿਰਫ ਹਿੰਦੂ ਰਾਸ਼ਟਰ ਦੇ ਤੌਰ ਤੇ ਇਹ ਡਿਵੈਲਪ ਕਰਨਾ ਚਾਹੁੰਦੇ ਹੈ। ਬਹੁਤ ਸਾਰੀਆਂ ਸਾਡੇ ਅਕਾਲੀ ਦਲ ਹੈ, ਇਹ ਸਿਰਫ ਪੰਥਕ ਤੇ ਸਿੱਖੀ ਦੇ ਬਿਹਾਫ ਦੇ ਉੱਤੇ ਲੋਕਾਂ 'ਚ ਵਿਚਰਦੇ ਹੈ। ਸਾਡੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਮੁਤਾਬਕ ਮਾਨਸ ਕੀ ਜਾਤ ਸਭੈ ਏਕੈ ਪਹਿਚਾਨਬੋ, ਅੱਵਲ ਅੱਲਾ ਨੂਰ ਉਪਾਇਆ ਕੁਦਰਤ ਦੇ ਸਭ ਬੰਦੇ। ਅਗਰ ਇਸ ਦੇ ਉੱਤੇ ਬਿਨਾਂ ਕਿਸੇ ਜਾਤੀ ਪਾਤ ਦੇ ਭੇਦਭਾਵ ਤੋਂ, ਕਿਸੇ ਰੰਗ ਦੇ ਭੇਦਭਾਵ ਤੋਂ, ਕਿਸੇ ਜੈਂਡਰ ਦੇ ਭੇਦਭਾਵ ਤੋਂ ਵੀ ਇਹ ਮਰਦ ਹੈ, ਇਹ ਔਰਤ ਹੈ, ਅਗਰ ਕੋਈ ਰਮਾਇਣ ਤੇ ਭਗਵਾਨ ਰਾਮ ਦੇ ਵਿਚਾਰਾਂ ਤੇ ਕੋਈ ਪਹਿਰਾ ਦੇ ਰਿਹਾ, ਜਿਨ੍ਹਾਂ ਨੇ ਇੱਕ ਔਰਤ ਦੇ ਜੂਠੇ ਬੇਰ ਵੀ ਖਾਧੇ ਸੀ, ਉਹ ਇੱਕ ਮੈਸੇਜ ਹੈ ਦੁਨੀਆ ਲਈ ਵੀ ਸਾਰੇ ਧਰਮ, ਰੰਗ, ਕਿੱਤਾ, ਅਮੀਰੀ, ਗਰੀਬੀ, ਇਹ ਸਭ ਇਕੁਅਲ ਹੈ, ਇੱਕ ਸਮਾਨ ਹੈ ਸਾਰੇ। ਸ੍ਰੀ ਗੁਰੂ ਗ੍ਰੰਥ ਸਾਹਿਬ ਨੇ ਦੁਨੀਆ ਦੇ ਅੰਦਰ ਇੱਕ ਐਸੀ ਮਤਲਬ ਆਰਟ ਆਫ ਲਿਵਿੰਗ ਦਿੱਤਾ ਦੁਨੀਆ ਨੂੰ ਬਿਨਾਂ ਭੇਦਭਾਵ ਤੋਂ। ਪੰਜਾਬ ਔਰ ਪੰਜਾਬੀ, ਉਹ ਭਾਵੇਂ ਹਿੰਦੂ ਹੈ, ਭਾਵੇਂ ਮੁਸਲਿਮ ਪੰਜਾਬੀ ਹੈ, ਭਾਵੇਂ ਕ੍ਰਿਸਚੀਅਨ ਪੰਜਾਬੀ ਹੈ, ਉਹ ਦੁਨੀਆ 'ਚ ਕਹੀਂ ਵੀ ਜਾਏਗਾ, ਉਹ ਦਸਵੰਧ, ਲੰਗਰ ਸੇਵਾ, ਮਾਨਵਤਾ, ਬਲੱਡ ਡੋਨੇਸ਼ਨ ਬਿਨਾਂ ਭੇਦਭਾਵ ਤੋਂ ਜੀਵਨ 'ਚ ਵਿਚਰਦਾ ਹੈ, ਜਿਸ ਕਰਕੇ ਸਾਡੀ ਇੱਕ ਅਨੋਖੀ ਪਹਿਚਾਣ ਹੈ। ਤੇ ਇਹਨੂੰ ਫੋਲੋ ਕੌਣ ਕਰ ਰਿਹਾ? ਸ੍ਰੀ ਗੁਰੂ ਰਵਿਦਾਸ ਜੀ ਨੂੰ ਫੋਲੋ ਕੌਣ ਕਰ ਰਿਹਾ? ਸੰਤ ਕਬੀਰ ਜੀ ਨੂੰ ਕੌਣ ਫੋਲੋ ਕਰ ਰਿਹਾ? ਜਿਹੜਾ Congress ਦਾ ਸੰਵਿਧਾਨ ਬਣਿਆ ਹੈ, Congress ਦੇ ਲੋਕ ਹੈ, Congress ਦੇ ਲੀਡਰ ਹੈ, ਉਹ ਇਸ ਨੂੰ ਫੋਲੋ ਕਰ ਰਹੇ ਹੈ। ਔਰ ਉਹਦੇ ਸਾਡੇ ਜਿੰਨੇ ਵੀ ਪ੍ਰੈਜ਼ੀਡੈਂਟ ਰਹੇ ਹੈ, let us suppose Raja Warring ਜੀ ਹੈ, ਅਸੀਂ ਤੁਹਾਨੂੰ ਉਸ ਜਗ੍ਹਾ ਤੇ ਲੈ ਕੇ ਚੱਲਾਂਗੇ। ਇਹ ਸਾਡੇ ਰੰਗਰੇਟੇ ਗੁਰੂ ਕੇ ਬੇਟੇ ਪਰਿਵਾਰਾਂ ਚੋਂ ਹੈ ਤੇ ਸਾਡੇ ਸ਼ਹਿਰੀ ਪ੍ਰਧਾਨ ਹੈ, ਇਹ ਵੀ ਭਾਵੇਂ ਕਿਸੇ ਸਮਾਜ ਨਾਲ ਸੰਬੰਧਿਤ ਹੈ, ਸਾਡੇ 'ਚ ਕੋਈ ਫਰਕ ਨਹੀਂ। ਮੇਚੀ ਜੀ ਹੈ, ਇਹ ਓਬੀਸੀ ਕੈਟਾਗਰੀ ਚੋਂ ਹੋਣਗੇ, ਮੈਂ ਜਨਰਲ, ਇਹ ਠੱਪੇ ਹੈ ਸਰਕਾਰਾਂ ਦੇ ਲਾਏ ਵੇ। ਸਾਡੀ ਪਾਰਟੀ ਤਾਂ ਚਾਹੁੰਦੀ ਹੈ ਧਰਮ, ਜਾਤੀ ਵਗੈਰਾ ਹੋਰ ਹੈ, ਇਹਨੂੰ ਆਉਣ ਵਾਲੇ ਸਮੇਂ 'ਚ ਹੌਲੀ ਹੌਲੀ ਖਤਮ ਹੀ ਕਰ ਦਿੱਤਾ ਜਾਣਾ ਚਾਹੀਦਾ, ਮੈਂਸ਼ਨ ਨਹੀਂ ਹੋਣੀ ਚਾਹੀਦੀ। ਇਹ ਪਤਾ ਹੀ ਨਾ ਲੱਗੇ ਵੀ ਤੁਸੀਂ ਸ਼ਰਮਾ ਜੀ ਬ੍ਰਾਹਮਣ ਹੋ, ਮੈਂ ਠਾਕੁਰ ਹਾਂ, ਇਹ ਮਜ਼੍ਹਬੀ ਸਿੱਖ ਭਾਈਚਾਰੇ 'ਚੋਂ, ਇਹ ਨਹੀਂ ਪਤਾ ਲੱਗਣਾ ਚਾਹੀਦਾ।
Congress ਦੇ ਪ੍ਰਧਾਨ ਬਣਨ ਨਾਲ ਕਿੰਨਾ ਕੁ ਪਾਰਟੀ ਨੂੰ ਫਾਇਦਾ ਹੋਊ?
ਪੂਰਾ ਹੀ ਫਾਇਦਾ ਹੋਣਾ ਜੀ, ਕੰਟੀਨਿਊ ਹੋ ਗਿਆ। ਅੱਗੇ ਸਾਡੇ ਅਸੀਂ ਜਿੱਥੋਂ ਤੱਕ ਪਹੁੰਚ ਗਏ ਸੀ, ਸੱਤਰ ਪਰਸੈਂਟ ਤੱਕ ਤਾਂ ਅਸੀਂ ਪਹੁੰਚ ਹੀ ਗਏ, ਹੁਣ ਸੌ ਪਰਸੈਂਟ ਤੱਕ ਫੇਰ ਅਸੀਂ ਅੱਗੇ ਪਹੁੰਚਾਂਗੇ, ਕਿਉਂਕਿ ਬਿਨਾਂ ਕਮਾਂਡਰ ਤੋਂ ਜਿਹੜੀ ਟੀਮ ਹੁੰਦੀ ਹੈ ਉਹ ਦਿਸ਼ਾਹੀਨ ਹੁੰਦੀ ਹੈ। ਔਰ ਬਾਕੀ ਰਾਜਨ ਗਰਗ ਇੱਕ ਸ਼ਰੀਫ ਪਰਿਵਾਰਕ ਬੈਕਗਰਾਉਂਡ ਤੇ ਜਾਓਗੇ ਤੁਸੀਂ, ਪੜ੍ਹੇ ਲਿਖੇ, ਬਹੁਤ ਅੱਛੇ ਬੁਲਾਰੇ ਤੇ ਸਮਾਜ ਸੇਵੀ ਦੇ ਤੌਰ ਤੇ ਇਹਨਾਂ ਦੀ, ਇਹਨਾਂ ਦੇ ਪਰਿਵਾਰ ਦੀ ਇੱਕ ਆਪਣੀ ਹੀ ਅਲੱਗ ਪਹਿਚਾਣ ਹੈ। ਰਾਜਨੀਤਿਕ ਤੌਰ ਤੇ ਤਾਂ ਅਸੀਂ ਲੈਗ ਪੁਲਿੰਗ ਹਰ ਇੱਕ ਦੂਜੇ ਦੀ ਕਰੀ ਜਾਂਦੇ, ਪਰ ਕਰੈਕਟਰ ਪੱਖੋਂ ਕਿਸੇ ਪ੍ਰਕਾਰ ਦਾ ਕੋਈ ਕਰਪਸ਼ਨ ਦਾ ਇਹਨਾਂ ਦਾ ਛੱਡੋ, ਇਹਨਾਂ ਦੇ ਬਾਪ ਦਾਦਿਆਂ ਤੇ ਵੀ ਕੋਈ ਦੋਸ਼ ਨਹੀਂ ਹੈ।
ਉੱਠਣਾ ਨਹੀਂ ਤੇ ਉੱਠ ਨਹੀਂ ਹੁਣ।
ਬ੍ਰਾਹਮਣ ਦੇਵਤਾ ਸਬਰ ਰੱਖ, ਸੰਗਤ ਬੈਠੀ ਹੈ।
ਉਹ ਉੱਠੀ, ਫੇਰ ਜੀ ਕਰਿਆ ਉਹ ਚਾਹ ਪੀਣ ਨੂੰ।
ਸਾਡੀ ਨਰੇਸ਼ ਨੂੰ ਅੱਜ ਬਾਈਟ ਵੀ ਨਹੀਂ ਲਈ।